ਲਓ ਜੀ, ਪ੍ਰਤਾਪ ਸਿੰਘ ਬਾਜਵਾ ਨੇ ਮੀਤ ਹੇਅਰ ਨੂੰ ਘੇਰਿਆ ਹੈ, ਦੱਸਿਆ ਹੈ ਕਿ ਮੀਤ ਹੇਅਰ ਤੈਨੂੰ ਤਾਂ ਕੰਮ ਕਰਨ ਦਾ ਪਤਾ ਵੀ ਨਹੀਂ, ਔਰ ਇਹ ਵੀ ਕਹਿ ਦਿੱਤਾ ਕਿ ਤੁਸੀਂ ਝੂਠੇ ਹੋ ਔਰ ਤੁਹਾਡੀ ਝੂਠਿਆਂ ਦੀ ਸਰਕਾਰ ਹੈ, ਤੁਹਾਡੇ ਕੋਲ ਨਾ ਹੀ ਕੰਮ ਕਰਨ ਦੀ ਨੀਅਤ ਆ, ਨਾ ਹੀ ਤੁਹਾਨੂੰ ਕੰਮ ਕਰਨ ਦਾ ਤਜਰਬਾ ਹੈ। ਦੱਸ ਦਈਏ ਕਿ ਸਰਕਾਰੀ ਨੌਕਰੀਆਂ ਲੈਣ ਨੂੰ ਜਿਹੜੀ ਗੱਲ ਕਹੀ ਗਈ ਸੀ ਪ੍ਰਤਾਪ ਸਿੰਘ ਬਾਜਵਾ ਦਾ ਕਿ ਹਰਿਆਣਾ ਤੇ ਹੋਰ ਸੂਬਿਆਂ ਦੇ ਨੌਜਵਾਨਾਂ ਨੂੰ ਸਰਕਾਰੀ ਨੌਕਰੀਆਂ ਦੇ ਦਿੱਤੀ, ਪੰਜਾਬ ਦੇ ਨੌਜਵਾਨ ਧੱਕੇ ਖਾ ਰਹੇ ਨੇ। ਜਿਸ ਤੋਂ ਬਾਅਦ ਮੀਤ ਹੇਅਰ ਨੇ ਕਿਹਾ ਸੀ ਕਿ ਇਹਨਾਂ ਨੂੰ ਲੋਕਤੰਤਰ ਬਾਰੇ ਪਤਾ ਹੀ ਨਹੀਂ।
ਤੇ ਬਾਹਰਲੇ ਸੂਬਿਆਂ ਦੇ ਜਿਹੜੇ ਨੌਜਵਾਨ ਹੈ, ਉਹਨਾਂ ਨੂੰ ਪੰਜਾਬ ਦੀਆਂ ਨੌਕਰੀਆਂ ਜਿਹੜੀਆਂ ਨੂੰ ਵੰਡੀਆਂ ਜਾ ਰਹੀਆਂ।
40,437 ਸਰਕਾਰੀ ਮੁਲਾਜ਼ਮ ਤੁਸੀਂ ਭਰਤੀ ਕੀਤੇ ਅਕੋਰਡਿੰਗ ਟੂ you. ਮੈਂ ਬੜੀ ਕੋਸ਼ਿਸ਼ ਕੀਤੀ ਆਰਟੀਆਈ ਦੇ ਜ਼ਰੀਏ ਇਹਦਾ ਜਵਾਬ ਲੈਣ ਦੀ, ਸਾਨੂੰ ਤਾਂ ਕਦੀ ਮਿਲਿਆ ਨਹੀਂ। ਕਿਰਪਾ ਕਰਕੇ ਡਿਪਾਰਟਮੈਂਟ ਵਾਈਜ਼, ਪੋਸਟ ਵਾਈਜ਼ ਕਿ ਕੌਣ ਨੇ, ਕਿਹੜੇ ਮਹਿਕਮੇ 'ਚ ਨੇ, ਇਹ ਵੀ ਦੱਸਿਆ ਜਾਏ। ਪੰਜਾਬੀ ਕਿੰਨੇ ਨੇ ਤੇ ਗੈਰ ਪੰਜਾਬੀ ਕਿੰਨੇ ਨੇ, ਕਿਉਂਕਿ ਮੈਜੋਰਟੀ ਭਰਤੀ ਤੇ ਹੈ ਹੀ ਗੈਰ ਪੰਜਾਬੀਆਂ ਦੀ। ਕੋਈ ਰਾਜਸਥਾਨ ਦਾ, ਕੋਈ ਹਰਿਆਣੇ ਦਾ, ਕੋਈ ਦਿੱਲੀ ਦਾ, ਕੋਈ ਕਿਤੋਂ ਦਾ। ਪੰਜਾਬੀ ਤਾਂ ਮੂੰਹ ਚੁੱਕ ਕੇ ਵੇਖਦੇ ਫਿਰਦੇ।
ਕਈ ਲੋਕ ਜਿਨ੍ਹਾਂ ਨੂੰ ਪਤਾ ਨਹੀਂ, ਕੁਝ ਅਨਪੜ੍ਹ ਲੋਕ ਜਾਂ ਜਿਨ੍ਹਾਂ ਨੇ ਸੰਵਿਧਾਨ ਨਹੀਂ ਪੜ੍ਹਿਆ, ਰੌਲਾ ਪਾਉਂਦੇ ਆ, ਦੇਖੋ ਜੀ ਬਾਹਰਲਿਆਂ ਨੌਕਰੀਆਂ, ਬਾਹਰਲੇ ਨੌਕਰੀਆਂ ਦਿੱਤੀਆਂ। ਤੁਸੀਂ ਦੱਸੋ ਕਿਵੇਂ ਰੋਕੀ, ਤਰੀਕਾ ਦੱਸੋ।
ਮੀਤ ਜੀ, ਨੀਅਤ ਹੋਈ ਤੇ ਆਪਾਂ ਰੋਕਣਾ ਚਾਹੇ, ਆਓ ਬੈਠੀਏ, ਮੈਂ ਤੁਹਾਨੂੰ ਰੋਕਣ ਦਾ ਤਰੀਕਾ ਦੱਸੋ।
ਠੀਕ ਹੈ, thank you, done.
ਕਾਇਦੇ ਕਾਨੂੰਨ ਹੈ ਰੋਕਣ ਦੇ? ਬਾਹਰਲੇ ਸੂਬਿਆਂ 'ਚ ਮੈਨੂੰ ਦੱਸੋ ਕਿੰਨੇ ਕੁ ਪੰਜਾਬੀ ਲੱਗੇ ਜੀ?
ਪ੍ਰਤਾਪ ਸਿੰਘ ਬਾਜਵਾ ਨੇ ਪੁਰਾਣੀ ਵੀਡੀਓ ਕੱਢ ਕੇ ਸਾਂਝੀ ਕੀਤੀ ਹੈ। ਦਰਅਸਲ ਪ੍ਰਤਾਪ ਸਿੰਘ ਬਾਜਵਾ ਨੂੰ ਕਿਹਾ ਸੀ ਕਿ ਇਹਨਾਂ ਨੂੰ ਲੋਕਤੰਤਰ ਬਾਰੇ ਪਤਾ ਨਹੀਂ ਮੀਤ ਹੇਅਰ ਨੇ। ਜਿਸ ਤੋਂ ਬਾਅਦ ਪ੍ਰਤਾਪ ਸਿੰਘ ਬਾਜਵਾ ਨੇ ਆਪਣੇ ਸਵਾਲ ਰੱਖੇ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਘੇਰਿਆ ਕਿ ਤੁਸੀਂ ਝੂਠਿਆਂ ਦੀ ਸਰਕਾਰ ਹੋ, ਵਾਅਦੇ ਕਰ ਰਹੇ ਹੋ ਝੂਠੇ। ਤੁਸੀਂ ਤਾਂ ਪਹਿਲਾਂ ਕਹਿ ਰਹੇ ਸੀ ਕਿ ਕਾਂਗਰਸ ਸਰਕਾਰ ਹੋਰਾਂ ਨੂੰ ਸਰਕਾਰੀ ਨੌਕਰੀਆਂ ਦੇ ਰਹੀ, ਅਸੀਂ ਪੰਜਾਬ ਦੇ ਨੌਜਵਾਨਾਂ ਨੂੰ ਨੌਕਰੀਆਂ ਦੇਵਾਂਗੇ। ਹੁਣ ਤੁਹਾਡੇ ਸਰਕਾਰ ਦੇ ਵਿੱਚ ਹੋਰਾਂ ਸੂਬਿਆਂ ਦੇ ਨੌਜਵਾਨਾਂ ਨੂੰ ਨੌਕਰੀਆਂ ਦਿੱਤੀਆਂ ਜਾਂਦੀਆਂ ਨੇ, ਹੁਣ ਇਸ ਤੇ ਤੁਹਾਡਾ ਕੀ ਵਿਚਾਰ ਹੈ? ਜਿਸ ਤੋਂ ਬਾਅਦ ਪ੍ਰਤਾਪ ਸਿੰਘ ਬਾਜਵਾ ਨੇ ਇੱਕ ਵੀਡੀਓ ਸਾਂਝੀ ਕੀਤੀ ਹੈ ਤੇ ਤੰਜ ਕੱਸਿਆ ਹੈ ਮੀਤ ਹੇਅਰ ਤੇ।